ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ? ਆਪਾਂ ਪਹੁੰਚ ਗਏ ਸੀ ਅੱਜ ਸਵੇਰੇ ਸਵੇਰੇ Coventry. ਕਰਨ ਦੀ ਇੱਕ ਅਪਾਇੰਟਮੈਂਟ ਸੀਗੀ ਸਾਢੇ ਅੱਠ ਵਜੇ ਦੀ। ਫਿਰ ਸੋਚਿਆ ਚਲ ਮੈਂ ਵੀ ਨਾਲ ਹੀ ਚੱਲਦੀ ਹਾਂ, ਮੇਰੇ ਵੀ ਥੋੜ੍ਹੇ ਬਹੁਤੇ ਕੰਮ ਰਹਿੰਦੇ ਸੀਗੇ। ਤੇ ਹੁਣ ਮੈਂ ਪਹੁੰਚ ਗਈ ਸੀ Coventry market, ਜਿੱਥੇ ਆਪਣੀਆਂ ਸਬਜ਼ੀਆਂ ਵਗੈਰਾ ਮਿਲ ਜਾਂਦੀਆਂ ਨੇ। ਸਵੇਰੇ ਸਵੇਰੇ ਰਸ਼ ਘੱਟ ਹੀ ਹੈ, ਜੇ ਟਾਊਨ ਕੁਆਇਟ ਹੀ ਹੈ, ਤਾਂ ਦਿਨ ਵਿੱਚ ਤਾਂ ਇੱਥੇ ਪੈਰ ਧਰਨ ਨੂੰ ਜਗ੍ਹਾ ਨਹੀਂ ਮਿਲਦੀ ਹੈਗੀ। ਤੇ ਇੱਥੋਂ Coventry market start ਹੋ ਜਾਂਦੀ ਹੈ। ਬਾਕੀ ਚਲੋ ਅੰਦਰ ਜਾ ਕੇ ਦੇਖਦੇ ਹਾਂ ਅੰਦਰ ਕੀ ਕੀ ਮਿਲਦਾ। ਹਾਂਜੀ, ਇਹ ਇੱਕ ਤਰ੍ਹਾਂ ਦੀ ਓਪਨਿੰਗ ਮਾਰਕੀਟ ਹੈ। ਇੱਥੇ ਜਿਵੇਂ ਹਰ ਚੀਜ਼ ਤੁਹਾਨੂੰ ਮਿਲ ਜਾਂਦੀ ਹੈ। ਇਹ ਜਿਵੇਂ ਫਸਟ ਸ਼ਾਪ ਇੱਧਰੋਂ ਮੈਂ ਐਂਟਰ ਕੀਤਾ ਤਾਂ ਕੱਪੜਿਆਂ ਦੀ ਆ ਗਈ ਹੈ। ਇੱਥੇ ਵਿੰਟਰ ਦੇ ਕੱਪੜੇ ਨੇ, ਸੇਲ ਵਗੈਰਾ ਲੱਗੀ ਹੁੰਦੀ ਹੈ। ਇਹ ਕਿਸੇ ਗੋਰੇ ਨੇ ਸ਼ਾਪ ਲਾਈ ਹੋਈ ਹੈ। ਇਹ ਜਿਹੜੇ ਲੋਕ ਕਈ ਵਾਰ ਆਪਣੇ ਘਰ ਸਬਜ਼ੀਆਂ ਸੁਬਜ਼ੀਆਂ ਤਿਆਰ ਕਰਦੇ ਨੇ ਤੇ ਉਹ ਵੀ ਇੱਥੇ ਆ ਕੇ ਸੇਲ ਕਰਦੇ ਨੇ। ਅੱਜ ਮੈਂ ਪਹਿਲੀ ਵਾਰ ਇੱਥੇ earlymorning ਆ ਕੇ ਟਰਾਈ ਕੀਤੀ ਹੈ ਤਾਂ ਬੜੀ ਸੋਹਣੀ ਸ਼ਾਂਤੀ ਪਈ ਹੈ। ਤੇ ਦੇਖੋ ਆਪਣੀਆਂ ਇੰਡੀਅਨ ਸਬਜ਼ੀਆਂ, ਨਹੀਂ ਤਾਂ ਇੱਥੇ ਬੰਦੇ 'ਚ ਬੰਦਾ ਨਹੀਂ ਜਿਵੇਂ ਵੱਜਦਾ ਫਿਰਦਾ ਉਹ ਕੰਮ ਹੁੰਦਾ। Morning, how are you? Yeah, good. ਅਜੇ ਤਾਂ ਸਿਰਫ ਤਿਆਰੀਆਂ ਚੱਲ ਰਹੀਆਂ, ਜਿਵੇਂ ਹੁਣ ਇਹ ਆਪਣੀਆਂ ਸ਼ਾਪਾਂ ਸ਼ੁਪਾਂ ਲਾ ਰਹੇ ਨੇ। ਇਹ ਦੇਖੋ ਮੇਥੀ, ਧਨੀਆ, ਇੱਥੇ ਆਲਮੋਸਟ ਤੁਹਾਨੂੰ ਹਰ ਚੀਜ਼ ਮਿਲ ਜਾਂਦੀ ਹੈ। ਭਿੰਡੀਆਂ ਹੋ ਗਈਆਂ, ਮਿਰਚਾਂ ਹੋ ਗਈਆਂ ਨੇ, ਘੀਆ ਲੱਗੀ ਹੈ, ਬੈਂਗਣ, ਮੈਂਗੋ ਵੀ ਆ ਗਏ ਨੇ। ਇਹ ਆਪਣਾ ਆ ਗਿਆ ਅਦਰਕ, ਲਸਣ, ਟਮਾਟਰ, ਜਿਨ੍ਹਾਂ ਵੀ ਬਿਨਾਂ ਆਪਣਾ ਪੰਜਾਬੀਆਂ ਦਾ ਬਿਲਕੁਲ ਨਹੀਂ ਸਰਦਾ ਹੈਗਾ। ਹਾਂਜੀ, ਸਭ ਆਪਣੇ ਆਪਣੇ ਸ਼ਾਪਸ ਖੋਲ ਰਹੇ ਨੇ ਤੇ ਸਬਜ਼ੀਆਂ ਵਗੈਰਾ ਲਾ ਰਹੇ ਨੇ। ਆਲਮੋਸਟ ਸੇਮ ਹੀ ਸ਼ਾਪਸ ਨੇ, ਹਰੇਕ ਨੇ ਸੇਮ ਸਮਾਨ ਰੱਖਿਆ ਹੋਇਆ। ਇਹ ਕੱਚੀਆਂ ਅੰਬੀਆਂ ਵੀ ਆ ਗਈਆਂ ਨੇ। ਸੋ ਸਭ ਤਿਆਰੀਆਂ 'ਚ ਲੱਗੇ ਹੋਏ ਨੇ ਕਿਉਂਕਿ ਦਿਨ 'ਚ ਤਾਂ ਇੱਥੇ ਖੂਬ ਰਸ਼ ਹੁੰਦਾ। ਇਹ ਆਪਣੇ ਪਿਆਜ਼ਾਂ ਦੇ ਥੈਲੇ ਆ ਗਏ ਨੇ। ਇੱਧਰ ਇਹਨਾਂ ਨੇ ਫਰੂਟ ਦੀ ਲਾਈ ਹੋਈ ਹੈ ਸ਼ਾਪ। ਇੱਥੇ ਬਾਸਕਟ 'ਚ ਪਾ ਕੇ ਰੱਖ ਦਿੰਦੇ ਨੇ ਚੀਜ਼ਾਂ ਤੇ ਫਿਰ ਉਹ ਵਨ ਪਾਉਂਡ ਵਨ ਬਾਸਕਟ ਹੁੰਦੀ ਹੈ। ਇਹ ਫਲਾਵਰ ਸ਼ਾਪ ਆ ਗਈ ਹੈ।
ਆਲਮੋਸਟ ਤੁਹਾਨੂੰ ਹਰ ਚੀਜ਼ ਇਸ ਮੰਡੀ 'ਚੋਂ ਮਿਲ ਸਕਦੀ ਹੈ। ਤੇ ਇਹ ਜਿਨ੍ਹਾਂ ਨੇ ਫੁੱਲ ਆਪਣੇ ਘਰ ਜਾ ਕੇ ਲਾਉਣੇ ਨੇ, ਉਹ ਵੀ ਹੈਗੇ ਨੇ। Bless you. ਤਾਂ ਇਹ ਇੱਧਰ ਇੱਕ ਤਰ੍ਹਾਂ ਦੀ ਗਰੋਸਰੀ ਸ਼ਾਪ ਹੈ ਤੇ ਇੱਥੇ ਵੀ ਤੁਹਾਨੂੰ ਦੇਖੋ ਹਰ ਚੀਜ਼ਾਂ ਦੀਆਂ ਸਬਜ਼ੀਆਂ ਪਈਆਂ, ਰਾਜਮਾ ਪਏ ਨੇ, ਛੋਲੇ ਪਏ ਨੇ, ਦਾਲਾਂ ਦੂਲਾਂ ਸਭ ਤਰ੍ਹਾਂ ਦੀਆਂ ਮਿਲ ਜਾਣਗੀਆਂ। ਸ਼ਾਪ ਹੈਗੀ ਆ ਫੋਨ ਕਵਰਸ ਦੀ ਤੇ ਇੱਥੇ ਵੀ ਤੁਹਾਨੂੰ ਸਾਰੀ ਵੈਰਾਈਟੀ ਮਿਲ ਜੂਗੀ। ਕਿਸੇ ਵੀ ਫੋਨ ਦਾ ਕਵਰ ਤੁਹਾਨੂੰ ਚਾਹੀਦਾ, ਟੈਬਲੇਟ ਦਾ ਕਵਰ ਚਾਹੀਦਾ, ਸਭ ਇੱਥੇ ਅਵੇਲੇਬਲ ਨੇ। ਹੈਲੋ। ਹਜੇ ਸਿਰਫ ਥੋੜ੍ਹੇ ਬਹੁਤੇ ਲੋਕ ਨੇ ਜੋ ਬਸ ਆਪਣੇ ਆਪਣੇ ਜ਼ਰੂਰਤ ਦੀਆਂ ਚੀਜ਼ਾਂ ਲੈ ਰਹੇ ਨੇ। ਅਗੇਨ ਆਪਣੀ ਇਹ ਫਰੂਟ ਸ਼ਾਪ ਆ ਗਈ ਹੈ। ਇਹ ਦੇਖੋ, ਇੱਥੇ ਗੋਰੇ ਵੀ ਸ਼ਾਪ ਲਾਉਂਦੇ ਨੇ ਆਪਣੇ, ਇੰਡੀਅਨ ਵੀ ਲਾਉਂਦੇ ਨੇ। I think ਹਰ ਇੱਕ ਕਮਿਊਨਿਟੀ ਦੇ ਲੋਕ ਇੱਥੇ ਆਪਣੀ ਸ਼ਾਪ ਲਾਉਂਦੇ ਨੇ ਤੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜਾਂਦਾ ਹੈ। ਤੇ ਇਹ ਇੱਧਰੋਂ ਫਿਸ਼ ਮਿਲਦੀ ਹੈ, ਕੋਈ ਵੀ ਤਰ੍ਹਾਂ ਦੀ ਫਿਸ਼ ਤੁਹਾਨੂੰ ਚਾਹੀਦੀ ਹੋ, ਇੱਥੋਂ ਮਿਲ ਜਾਏਗੀ। ਇਹ ਮੀਟ ਸ਼ਾਪ ਆ ਗਈ ਹੈ। ਉਸ ਤੋਂ ਬਾਅਦ ਫਿਰ ਫਿਸ਼ ਸ਼ਾਪ ਆ ਗਈ ਹੈ। ਮੈਨੂੰ ਲੱਗਦਾ ਮੈਂ ਵੀ ਪਹਿਲੀ ਵਾਰ ਖੁਦ ਚੰਗੀ ਤਰ੍ਹਾਂ ਘੁੰਮ ਰਹੀ ਹਾਂ, ਕਿਉਂਕਿ ਮੋਸਟਲੀ ਦਿਨ ਵਿੱਚ ਆਈਦਾ ਤੇ ਇੱਥੇ ਇੰਨੀ ਭੀੜ ਹੁੰਦੀ ਹੈ ਤੇ ਸਾਨੂੰ ਜਿਹੜਾ ਸਮਾਨ ਚਾਹੀਦਾ ਬਸ ਅਸੀਂ ਆਪਣਾ ਫਟਾਫਟ ਲੈ ਕੇ ਉਹੀ ਸ਼ਾਪ 'ਤੇ ਪਹੁੰਚੀਦਾ ਤੇ ਆਪਣਾ ਜਲਦੀ ਜਲਦੀ ਨਿਕਲੀਦਾ। ਇਹ ਵੀ ਆਪਣੇ ਗੋਰੇ ਭਾਈ ਸਾਹਿਬ ਦੀ ਸ਼ਾਪ ਹੈ। ਇਹ ਇੱਥੇ ਇੱਕ ਚਾਈਨੀਜ਼ ਸ਼ਾਪ ਹੈ। ਇੱਥੋਂ ਤੁਹਾਨੂੰ ਚਾਈਨੀਜ਼ ਚੀਜ਼ਾਂ ਮਿਲ ਜਾਣਗੀਆਂ, ਜਿਵੇਂ ਨੂਡਲਸ ਵਗੈਰਾ, ਹੋਰ ਕਾਫੀ ਚੀਜ਼ਾਂ। ਇੱਥੇ ਹਰ ਇੱਕ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਹੈ। ਇਹ ਮੀਟ ਸ਼ਾਪ ਆ ਗਈ ਹੈ। ਆਪਾਂ ਮੈਨੂੰ ਲੱਗਦਾ ਘੁੰਮ ਫਿਰ ਕੇ ਫਿਰ ਉੱਥੇ ਹੀ ਆ ਗਏ ਹਾਂ। ਤੇ ਇਹ ਮੰਡੀ 'ਚ ਬਹੁਤ ਸਾਰੇ ਐਂਟਰਸ ਨੇ, ਤੁਸੀਂ ਕਿਸੇ ਪਾਸੇ ਤੋਂ ਵੀ ਐਂਟਰ ਹੋ ਸਕਦੇ ਆ। ਇੱਥੇ ਘੱਟੋ ਘੱਟ I think ਪੰਜ ਛੇ ਐਂਟਰਸ ਨੇ। ਇਹ ਆ ਗਿਆ ਸ਼ੂਜ਼ ਸ਼ਾਪਸ ਤੇ ਇੱਕ ਐਂਟਰੀ ਇੱਧਰੋਂ ਆ ਗਈ ਹੈ।
ਇੱਧਰ ਆ ਗਿਆ ਬੇਕਰੀ ਸ਼ਾਪ। ਤੁਹਾਨੂੰ ਭੁੱਖ ਲੱਗਦੀ ਹੈ ਸ਼ਾਪਿੰਗ ਕਰਦੇ ਨੂੰ, ਤੁਸੀਂ ਜਦੇ ਨਾਲ ਦੀ ਨਾਲ ਆਪਣਾ ਬੇਕਰੀ ਤੇ ਆਓ ਤੇ ਕੁਛ ਨਾ ਕੁਛ ਖਾਓ। ਇੱਧਰ ਆ ਗਈ ਸਵੀਟ ਸ਼ਾਪ ਤੇ ਚਾਕਲੇਟ ਕੈਂਡੀਜ਼ ਮਿਲਦੀਆਂ ਨੇ। ਇਹ ਬੈਗ ਸ਼ਾਪ ਹੈ। ਇਹ ਇੱਥੇ ਸ਼ਾਪਿੰਗ ਬੈਗ ਬਣੇ ਹੋਏ ਨੇ। ਸਮ ਟਾਈਮ ਤੁਸੀਂ ਤੁਰ ਕੇ ਸ਼ਾਪਿੰਗ ਕਰਨੀ ਹੈ ਤਾਂ ਬਸ ਇਹ ਆਪਣੀ ਸ਼ਾਪਿੰਗ ਕਰੋ ਤੇ ਇਹਨਾਂ ਬੈਗਸ ਪਾਓ। ਇਹ ਇੱਕ ਤਰ੍ਹਾਂ ਦਾ ਟਰਾਲੀ ਦਾ ਕੰਮ ਕਰਦੇ ਨੇ। ਇਹ ਸ਼ਾਪ ਹੈਗੀ ਹੈ ਕੈਂਡਲਸ ਦੀ, ਅਗਰਬੱਤੀਆਂ ਦੀ, ਪਰਫਿਊਮਸ ਦੀ। ਤੇ ਇਹ ਹਰ ਇੱਕ ਦੀਆਂ ਅਗਰਬੱਤੀਆਂ ਪਈਆਂ ਨੇ। ਹਾਂਜੀ, ਇਹ ਪਿੱਛੇ ਕਾਰਡ ਸ਼ਾਪਸ ਬਣੀ ਹੋਈਆਂ ਨੇ ਦੋ। ਇੱਥੋਂ ਤੁਸੀਂ ਆਪਣੇ ਕਿਸੇ ਨੂੰ ਵੀ ਵਿਸ਼ ਕਰਨੀ ਹੈ, ਕੋਈ ਬਰਥਡੇ ਵਿਸ਼ ਹੈ, ਕੋਈ ਐਨੀਵਰਸਰੀ ਵਿਸ਼ ਹੈ, ਤਾਂ ਤੁਸੀਂ ਇੱਥੋਂ ਆਪਣੇ ਕਾਰਡ ਬਾਏ ਕਰ ਸਕਦੇ ਆ। ਇਹ ਆ ਗਿਆ ਚੀਜ਼ ਸ਼ਾਪ। ਇੱਥੇ ਹਰ ਇੱਕ ਤਰ੍ਹਾਂ ਦੀ ਚੀਜ਼ ਮਿਲਦੀ ਹੈ। ਇੱਥੇ ਇਹ ਜਿਵੇਂ ਚਟਾਈਆਂ ਵਗੈਰਾ, ਕਾਰਪੇਟ ਵਗੈਰਾ, ਛੋਟੇ ਮੋਟੇ ਜਿਹੜੇ ਆਪਾਂ ਨੂੰ ਘਰ 'ਚ ਲੋੜ ਪੈਂਦੀ ਹੈ, ਉਹ ਆ ਗਏ ਨੇ। ਮਾਰਕੀਟ ਕੈਫ ਵੀ ਬਣਿਆ ਹੋਇਆ ਤੇ ਚਾਹ ਪਾਣੀ ਦਾ ਪ੍ਰਬੰਧ ਵੀ ਕੀਤਾ ਹੋਇਆ। ਅੱਜ ਮੈਂ ਤੁਹਾਨੂੰ ਸਿਰਫ ਜਿਵੇਂ ਕੁਆਇਟ ਟਾਈਮ ਮੰਡੀ ਘੁਮਾ ਰਹੀ ਹਾਂ। ਕਿਸੇ ਦਿਨ ਆਪਾਂ ਬਿਜ਼ੀ ਟਾਈਮ 'ਚ ਵੀ ਆਵਾਂਗੇ, ਫਿਰ ਦਿਖਾਵਾਂਗੇ ਬਿਜ਼ੀ ਟਾਈਮ 'ਚ ਇੱਥੇ ਦਾ ਕਿਵੇਂ ਦਾ ਮਾਹੌਲ ਹੁੰਦਾ। ਇੱਥੇ ਤੁਹਾਨੂੰ ਸੀਡੀਜ਼, ਵਾਈਨਲ ਤੇ ਹੋਰ ਵੀ ਕਾਫੀ ਪਲੇਇੰਗ ਸਿਸਟਮ ਮਿਲ ਜਾਣਗੇ। ਅਜੇ ਥੋੜ੍ਹਾ ਮਾਰਨਿੰਗ ਦਾ ਟਾਈਮ ਹੈ ਤਾਂ ਕਾਫੀ ਸਾਰੀਆਂ ਸ਼ਾਪਸ ਨਹੀਂ ਖੁੱਲ੍ਹੀਆਂ, ਕੁਛ ਖੁੱਲ੍ਹ ਰਹੀਆਂ ਨੇ। ਤੇ ਇਹ ਤੁਹਾਡੇ ਲਈ ਹੈਗਾ ਹੇਅਰ ਐਂਡ ਬਿਊਟੀ ਪ੍ਰੋਡਕਟਸ। ਹਾਂਜੀ, ਇਹ ਇੱਕ ਹੈਗੀ ਹੈ ਪਰਫਿਊਮ ਸ਼ਾਪ ਹੈ। ਇੱਥੇ ਇਹਨਾਂ ਕੋਲ ਕਾਫੀ ਵੱਡੀਆਂ ਵੱਡੀਆਂ ਸ਼ੀਸ਼ਿਆਂ 'ਚ ਪਰਫਿਊਮ ਪਿਆ ਤੇ ਜਿਹੜਾ ਵੀ ਪਰਫਿਊਮ ਤੁਸੀਂ ਲਾਈਕ ਕਰਦੇ ਹੋ ਤਾਂ ਉਹ ਆਪਣਾ ਸਮਾਲ ਪੈਕਿੰਗ 'ਚ ਪਵਾ ਕੇ ਲੈ ਕੇ ਜਾ ਸਕਦੇ ਹੋ। ਜਿਵੇਂ ਕਿ ਸੈਂਪਲ ਦੇਖ ਰਹੇ ਨੇ। ਦੇਖੋ, ਹੁਣ ਜਿਵੇਂ ਉਹਨਾਂ ਨੂੰ ਇਹ ਵਾਲਾ ਪਰਫਿਊਮ ਪਸੰਦ ਆਇਆ ਤੇ ਇਹਨਾਂ ਨੇ ਹੁਣ ਇਸ ਨੂੰ ਛੋਟੀ ਬੋਟਲ 'ਚ ਫਿਲ ਕਰਤਾ। ਇੱਥੇ I think ਤੁਹਾਨੂੰ ਹਰ ਤਰ੍ਹਾਂ ਦਾ ਪਰਫਿਊਮ ਮਿਲ ਜਾਏਗਾ। ਜਿਹੜੇ ਵੀ ਪਰਫਿਊਮ ਤੁਸੀਂ ਲਾਈਕ ਕਰਦੇ ਹੋ, ਤੁਸੀਂ ਇਹਨਾਂ ਨੂੰ ਦੱਸ ਕੇ ਉਹ ਪਰਫਿਊਮ ਨੂੰ ਚੈੱਕ ਕਰੋ ਪਹਿਲਾਂ ਉਹਦੀ ਸਮੈਲ, ਤੇ ਬਾਅਦ 'ਚ ਜਿੰਨਾ ਵੀ ਤੁਹਾਨੂੰ ਚਾਹੀਦਾ ਤੁਸੀਂ ਆਪਣਾ ਫਿਲ ਕਰਕੇ ਲੈ ਜਾਓ। ਇਹ ਵੀ ਇੱਕ ਤਰ੍ਹਾਂ ਦੇ ਬਿਊਟੀ ਪ੍ਰੋਡਕਟਸ ਹੀ ਨੇ, ਪਰਫਿਊਮਸ ਨੇ, ਨੇਲ ਪਾਲਿਸ਼ ਨੇ।
ਇਸ ਸਾਈਡ ਤੁਹਾਨੂੰ ਸਾਰਾ ਮੇਕਅਪ ਦਾ ਸਮਾਨ ਮਿਲ ਜਾਏਗਾ, ਫਾਊਂਡੇਸ਼ਨ ਵਗੈਰਾ ਹੋ ਗਏ ਨੇ। Yeah, can I make? Uh, yeah, just for YouTube. Thank you. So ਇੱਥੇ ਹਰ ਇੱਕ ਤਰ੍ਹਾਂ ਦਾ ਪ੍ਰੋਡਕਟਸ ਮਿਲ ਜਾਏਗਾ ਤੁਹਾਨੂੰ ਬਿਊਟੀ ਦੇ। ਲਿਪਸਟਿਕ ਪਈਆਂ ਨੇ, ਅਗੇਨ ਪਰਫਿਊਮ ਆ ਗਏ ਨੇ। Thank you. ਹਾਂਜੀ, ਇੱਥੇ ਮਿਲਦੀ ਹੈ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਟੀ। ਇਹ ਦੇਖੋ, ਇਹਨਾਂ ਨੇ ਬਾਲਸ ਪਾਈ ਹੋਈ ਹੈ ਤੇ ਜਿਵੇਂ ਫਰੈਸ਼ ਟੀ ਹੁੰਦੀ ਹੈ, ਡਰਾਈ ਲੀਫ ਕਰਕੇ ਬਣਾਈ ਹੁੰਦੀ ਹੈ ਇੱਥੇ। ਤਾਂ ਜਿਹੜਾ ਵੀ ਫਲੇਵਰ ਤੁਹਾਨੂੰ ਚਾਹੀਦਾ ਟੀ ਦਾ, ਤੁਸੀਂ ਇੱਥੋਂ ਲੈ ਸਕਦੇ ਹੋ। ਤੇ ਇਸ ਦਾ ਨਾਂ ਹੈਗਾ ਕਾਫੀ ਹਾਊਸ। ਕਾਫੀ ਮਸ਼ੀਨਸ ਵੀ ਰੱਖੀਆਂ ਹੋਈਆਂ ਨੇ ਇਹਨਾਂ ਨੇ। ਮੇਨ ਤਾਂ ਇਹਨਾਂ ਦਾ ਟੀ ਦਾ ਉਹ ਹੈ, ਹਰਬਸ ਟੀ ਹੁੰਦੀਆਂ ਨੇ ਜਿਹੜੀਆਂ, ਉਹ ਹਰ ਇੱਕ ਤਰ੍ਹਾਂ ਦੀਆਂ ਮਿਲਦੀਆਂ ਨੇ ਇੱਥੇ। ਹਾਂਜੀ, ਇੱਥੇ ਸਟਿਚਿੰਗ ਸ਼ਾਪ ਬਣੀਆਂ ਹੋਈਆਂ ਨੇ। ਇੱਥੇ ਜੇ ਤੁਸੀਂ ਕੁਛ ਸਟਿਚ ਕਰਾਉਣਾ, ਕੋਈ ਚੀਜ਼ ਠੀਕ ਕਰਵਾਉਣੀ ਹੈ ਕਿਸੇ ਆਪਣੇ ਕੱਪੜੇ ਨੂੰ, ਤਾਂ ਉਹ ਕਰਵਾ ਸਕਦੇ ਹੋ। ਇਹ ਜਿਮ ਲਵਰ ਲਈ ਹੈ ਤੇ ਇੱਥੋਂ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਪ੍ਰੋਟੀਨ ਵਗੈਰਾ ਮਿਲਦਾ। ਕਰਨ ਵੀ ਕਈ ਵਾਰ ਇੱਥੋਂ ਲੈ ਕੇ ਜਾਂਦਾ ਹੁੰਦਾ ਕੁਛ ਨਾ ਕੁਛ। ਇਹ ਵੂਲ ਦਾ ਸਮਾਨ ਹੋ ਗਿਆ, ਵੂਲ ਦੀਆਂ ਕੋਟੀਆਂ, ਸਵੈਟਰ। ਦੇਖੋ ਜੀ, ਜਿਵੇਂ ਕੁਛ ਸ਼ਾਪਸ ਅਜੇ ਨਹੀਂ ਖੁੱਲੀਆਂ ਹੈਗੀਆਂ, ਇਹ I think later on ਖੁੱਲਣਗੀਆਂ। ਸੋ ਨੈਕਸਟ ਟਾਈਮ ਆਪਾਂ ਲੇਟ ਹੀ ਆਵਾਂਗੇ ਤਾਂ ਜੋ ਸਾਰੀਆਂ ਸ਼ਾਪਾਂ ਖੁੱਲ ਜਾਣ। ਇਹ ਇੱਧਰ ਵੂਲ ਸ਼ਾਪ ਆ ਗਈ ਹੈ। ਜੇ ਕੋਈ ਕੋਟੀ ਸਵੈਟਰ ਬੁਣਨ ਦਾ ਸ਼ੌਕ ਰੱਖਦਾ ਤਾਂ ਉਹ ਇੱਥੋਂ ਵੂਲ ਲੈ ਕੇ ਜਾ ਸਕਦਾ। ਨਾਈਸ ਫੁੱਲ ਦੇ ਥੋੜੇ ਲੱਗੇ ਹੋਏ ਨੇ। ਇਹ ਪਰਸ ਵਾਲੀ ਸ਼ਾਪ ਆ ਗਈ ਹੈ। ਇਹ ਆ ਗਈ ਆਪਣੀ ਫਰੈਸ਼ ਫਲਾਵਰ ਸ਼ਾਪ, ਜਿੱਥੇ ਤੁਸੀਂ ਆਪਣੀ ਚੋਇਸ ਦਾ ਬੁੱਕੇ ਤਿਆਰ ਕਰਵਾ ਸਕਦੇ ਹੋ। ਇਹ ਸਾਰੇ ਫਰੈਸ਼ ਫਲਾਵਰ ਨੇ। ਅੱਜ ਪਹਿਲੀ ਵਾਰ ਮੈਂ ਇਕੱਲਿਆਂ ਵੀਡੀਓ ਬਣਾ ਰਹੀ ਹਾਂ। ਹੋਪ ਤੁਸੀਂ ਸਾਰੇ ਲਾਈਕ ਕਰੋਗੇ। ਮੋਸਟਲੀ ਮੇਜਰ ਮੇਰੇ ਨਾਲ ਹੀ ਹੁੰਦੇ ਨੇ ਤੇ ਮੇਜਰ ਅੱਜ ਕੰਮ ਤੇ ਸੀਗੇ, ਕਰਨ ਵੀ ਆਪਣੇ ਅਪਾਇੰਟਮੈਂਟ ਭੁਗਤਾ ਰਿਹਾ। ਮੈਂ ਵਿਹਲੀ ਸੀਗੀ ਇੱਥੇ ਟਾਊਨ ਦੇ ਵਿੱਚ, ਨਾਲੇ ਬਹੁਤ ਟਾਈਮ ਹੋ ਗਿਆ ਸੀ ਟਾਊਨ ਵੀ ਨਹੀਂ ਆਈ ਸੀ। ਮੈਂ ਸੋਚਿਆ ਅੱਜ ਨਾਲ ਇੱਕ ਤਾਂ ਟਾਊਨ ਦੀ ਗੇੜੀ ਲਾਈ ਜਾਵੇ, ਨਾਲ ਇੱਕ ਵੀਡੀਓ ਬਣਾਈ ਜਾਵੇ। ਹਾਂਜੀ, ਮੰਡੀ ਦਾ ਟੂਰ ਲਿਆ ਆਪਾਂ ਨੇ ਕੱਢ, ਹੁਣ ਆਪਾਂ ਥੋੜਾ ਬਾਹਰ ਘੁੰਮ ਲਈਏ ਤੇ ਮੈਂ ਥੋੜੀ ਸ਼ਾਪਿੰਗ ਵੀ ਕਰਨੀ ਸੀਗੀ। ਤੇ ਇਸ ਦੇ ਨਾਲ ਹੀ ਮੈਂ ਅੱਜ ਦੇ ਵਲੌਗ ਦਾ ਇੱਥੇ ਕਰਨੀ ਹੈ ਐਂਡ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਲਾਈਕ ਕਰੋ। Thank you.